ਹੁਣ ਇਸ ਵਕਤ ਸਾਡੇ ਨਾਲ ਸਾਡੇ ਖਾਸ ਮਹਿਮਾਨ ਜੁੜ ਚੁੱਕੇ ਨੇ ਰਵੀ ਕਾਹਲੋਂ ਜੀ, ਜਿਹੜੇ ਕਿ Premiere David Eby ਉਹਨਾਂ ਦੀ ਜਿਹੜੀ ਭਾਰਤ ਦੀ ਫੇਰੀ ਰਹੀ, ਉਸ ਦੇ ਬਾਬਤ ਗੱਲਬਾਤ ਸਾਡੇ ਨਾਲ ਸਾਂਝੀ ਕਰਨਗੇ, Minister of Jobs, Economic Recovery and Innovation। ਆ ਫਿਰ ਉਹਨਾਂ ਦਾ ਸਵਾਗਤ ਕਰਦੇ ਹਾਂ। ਮਿਸਟਰ ਕਾਹਲੋਂ, ਸਵਾਗਤ ਹੈ ਜੀ ਤੁਹਾਡਾ swift radio ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਡੇ ਸਾਰਿਆਂ ਲਿਸਨਰਸ ਨੂੰ।
ਮਿਸਟਰ ਕਾਹਲੋਂ, ਅ, ਪਹਿਲਾਂ ਤਾਂ ਜੀ ਜ਼ਰੂਰ ਤੁਸੀਂ ਇਸ ਗੱਲ ਤੇ ਚਾਨਣ ਪਾਓ ਕਿ ਸਾਡੇ Premiere David Eby ਸਾਹਿਬ, ਉਹਨਾਂ ਦਾ ਭਾਰਤ ਦਾ ਦੌਰਾ ਕਿਸ ਤਰ੍ਹਾਂ ਰਿਹਾ ਜੀ, ਕਿੱਥੇ ਕਿੱਥੇ ਗਏ, ਕਿਸ ਦੇ ਨਾਲ ਮਿਲੇ?
ਉਹ ਸਾਡਾ ਮੇਨ ਫੋਕਸ ਸੀ ਅਹ, ਹਰੇਕ ਸਟੇਟ ਦੇ ਨਾਲ ਆਰਗੇਨਾਈਜ਼ ਕਰਨ ਲਈ। ਐਜ਼ ਸਾਡੇ ਲਿਸਨਰਸ ਨੂੰ ਪਤਾ ਵੀ ਜਿਹੜੀ ਕਨਵਰਸੇਸ਼ਨ ਹੁੰਦੀ ਆ ਸੈਂਟਰਲ ਗਵਰਨਮੈਂਟ ਦੇ ਨਾਲ, ਉਹ ਮੇਨ ਫੋਕਸ ਹੁੰਦਾ ਸਾਡੀ federal government the. So India to Canada relationships ਉਹ ਮੈਨੇਜ ਕਰਦੇ ਆ। ਸਾਡੀ ਫੋਕਸ ਆ ਬੋਥ ਇੰਡਸਟਰੀ ਤੇ ਬਿਜ਼ਨਸ ਪਾਰਟਨਰਸ ਨਾਲ ਗੱਲਾਂ ਕਰਨੀਆਂ ਤੇ ਡਿਸਕਸ਼ਨ ਕਰਨੀਆਂ, ਆਲਸੋ ਸਟੇਟ ਲੈਵਲ ਤੇ। ਸੋ ਸਾਡਾ ਮੇਨ ਫੋਕਸ ਅ ਫਿਊ ਸਟੇਟਸ ਵਿੱਚ ਸੀ। ਇੱਕ ਅਸੀਂ ਦਿੱਲੀ ਵਿੱਚ ਮੀਟਿੰਗ ਕੀਤੀਆਂ ਬੋਥ ਸਟੇਟ ਲੈਵਲ ਤੇ, ਪਰ ਮੋਸਟਲੀ ਇੰਡਸਟਰੀ ਵਿੱਚ, ਫੋਰੈਸਟਰੀ ਦੀ ਗੱਲਾਂ, ਅਹ, ਉੱਥੇ ਇੰਡੀਅਨ ਆਇਲ ਤੇ ਨੈਚੁਰਲ ਗੈਸ ਉਹਨਾਂ ਨੂੰ ਕਾਫੀ ਚਾਹੀਦੀ ਆ।
ਜੀ।
ਮੇਨ ਇਸ਼ੂਜ਼ ਇੰਡੀਆ ਦਾ ਇਹ ਹੈ ਵੀ ਉਹ- ਉਹਨਾਂ ਦੀ ਇਕਨੋਮੀ ਇੰਨੀ ਫਾਸਟ ਗਰੋ ਹੋ ਰਹੀ ਆ, by the end of the twenty thirty ਉਹਨਾਂ ਦੀ economy third biggest economy world ਵਿੱਚ ਹੋ ਜੂਗੀ। ਉਹਦੇ ਨਾਲ ਉਹਨਾਂ ਨੂੰ ਐਨਰਜੀ ਚਾਹੀਦੀ ਆ, ਉਹਨਾਂ ਨੂੰ ਕਾਫੀ ਜ਼ਿਆਦਾ ਕ੍ਰਿਟੀਕਲ ਮਿਨਰਲ ਚਾਹੀਦੇ ਆ, ਸੋ ਮਾਈਨਿੰਗ ਪਾਰਟ, ਲਿਥੀਅਮ, ਜਿਹੜੇ ਸਟੀਲ ਮੇਕਿੰਗ ਦੀ ਕੋਲ ਹੁੰਦੇ ਆ। ਸੋ ਵੇਰੀਅਸ ਕੰਪਨੀਆਂ ਨਾਲ ਅਸੀਂ ਮੀਟਿੰਗਸ ਕੀਤੀਆਂ ਡਿਸਕਸ ਕਰਨ ਲਈ ਅਹ, ਵੀ ਅਸੀਂ ਕਿੱਦਾਂ ਉਹਨਾਂ ਦੀ ਰਿਲੇਸ਼ਨਸ਼ਿਪ ਤੇ ਸਾਡੀ ਬਿਜ਼ਨੈਸਸ ਦੀ ਰਿਲੇਸ਼ਨਸ਼ਿਪ ਸਟਰੈਂਥਨ ਕਰ ਸਕਦੇ ਹਾਂ।
ਜੀ।
ਅਹ ਫਿਰ ਅਸੀਂ ਗਏ ਬੰਗਲੌਰ। ਉੱਥੇ ਸਾਡਾ ਮੇਨ ਫੋਕਸ ਸੀ ਟੈਕਨੋਲੋਜੀ, ਮੇਨ ਫੋਕਸ ਸੀ life sciences, medicine development, technology, machines ਜਿਹੜੀਆਂ ਹੈਲਥ ਰਿਲੇਟਡ ਮਸ਼ੀਨਸ, ਜਿਹੜੇ ਸਾਡੇ ਡਿਜੀਟਲ ਕੰਪਨੀਆਂ ਆ। ਅਹ ਫਿਰ ਅਸੀਂ ਗਏ ਟੂ ਮੁੰਬਈ। ਮੁੰਬਈ the focus ਸਾਡਾ ਸੀ mostly around natural gas, forestry ਤੇ ਕ੍ਰਿਟੀਕਲ ਮਿਨਰਲਸ। ਤੇ ਲਾਸਟ ਫਿਰ ਪੰਜਾਬ ਤੇ ਹਰਿਆਣਾ ਚੀਫ ਮਿਨਿਸਟਰਸ ਦਾ meeting, agriculture, skills development training ਤੇ ਆਲਸੋ ਬੀਸੀ ਹਾਈਡਰੋ ਤੇ ਐਨਰਜੀ, ਅਸੀਂ ਕਿੱਦਾਂ ਆਪਣੀ ਨੌਲੇਜ ਤੇ ਅਹ, ਜਿਹੜੇ ਰਿਸਰਚ ਆ ਕਿੱਦਾਂ ਉਹਨਾਂ ਨਾਲ ਸ਼ੇਅਰ ਕਰ ਸਕਦੇ। ਸੋ ਹਰੇਕ ਸਟੇਟ ਵਿੱਚ ਡਿਫਰੈਂਟ ਫੋਕਸ ਸੀ, ਬਟ ਓਵਰਆਲ ਸਾਨੂੰ ਜਿਹੜੀ ਰਿਸੈਪਸ਼ਨ ਉੱਥੋਂ ਮਿਲੀ ਆ, ਬੋਥ ਕੰਪਨੀਜ਼ ਪਰ ਆਲਸੋ ਸਟੇਟ ਲੈਵਲ ਅਫੀਸ਼ੀਅਲਸ ਤੋਂ, ਬਹੁਤ ਪੋਜ਼ਿਟਿਵ ਸੀ।
ਜੀ, ਮਿਸਟਰ ਕਾਹਲੋਂ, ਜ਼ਰੂਰ ਦੱਸਿਓ ਕਿਉਂਕਿ ਆਪਣੇ ਭਾਈਚਾਰੇ ਦੇ ਨਾਲ ਸੰਬੰਧਿਤ ਜ਼ਿਆਦਾ ਕਰਕੇ ਸਾਡੀ ਵਸੋਂ ਪੰਜਾਬ ਦੇ ਨਾਲ ਸੰਬੰਧਿਤ ਹੈ। ਸੋ ਜਦੋਂ ਪੰਜਾਬ ਦੀ ਅ, ਮੁੱਖ ਮੰਤਰੀ ਸਾਹਿਬ ਦੇ ਨਾਲ ਮੁਲਾਕਾਤ ਹੋਈ ਤਾਂ ਕੀ ਗੱਲਬਾਤ ਹੋਈ ਜੀ?
Well, first off, uh, Chief Minister ਨੇ ਬਹੁਤ ਵਾਰਮਲੀ ਸਾਨੂੰ welcome ਕੀਤਾ। ਮੈਂ ਕਹਿੰਦਾ ਜਿੰਨੇ ਅਸੀਂ ਸਟੇਟਸ ਨਾਲ ਮਿਲੇ ਆ, ਬੈਸਟ ਰਿਸੈਪਸ਼ਨ ਸਾਡੀ ਉਹਨਾਂ ਤੋਂ ਸੀ ਤੇ ਸਾਡੀ ਫੋਰ ਮੇਨ ਟੌਪਿਕ ਸੀ ਉਹਨਾਂ ਦੇ ਨਾਲ। ਫਰਸਟ, ਐਗਰੀਕਲਚਰ। ਉਹਨਾਂ ਕੋਲ ਚੈਲੰਜਸ ਜਿਹੜੀਆਂ ਹੋ ਰਹੀਆਂ ਉੱਥੇ ਸੇਮ ਆ ਸਾਡੀਆਂ ਚੈਲੰਜਸ। ਸਾਨੂੰ ਜ਼ਿਆਦਾ ਫੂਡ ਪ੍ਰੋਡਿਊਸ ਕਰਨਾ ਪੈਣਾ, ਸਾਨੂੰ ਪਾਣੀ ਘੱਟ ਯੂਜ਼ ਕਰਨਾ ਪੈਣਾ ਤੇ ਜਿਹੜੇ ਕੈਮੀਕਲਸ ਆ, ਪੈਸਟੀਸਾਈਡਸ, ਉਹ ਸਾਨੂੰ ਅਵੋਇਡ ਕਰਨੇ ਪੈਣੇ ਆ। ਸੋ ਅਸੀਂ ਸ਼ੇਅਰ ਕੀਤਾ ਸਾਡੇ ਚੈਲੰਜਸ, ਉਹਨਾਂ ਨੇ ਜਿਹੜੇ ਉਹਨਾਂ ਦੇ ਚੈਲੰਜਸ ਸ਼ੇਅਰ ਕੀਤੀਆਂ ਤੇ ਅਸੀਂ ਬੇਸਿਕਲੀ ਅਗਰੀ ਕੀਤਾ ਵੀ ਸਾਡਾ ਨੈਕਸਟ ਸਟੈਪ ਹੋਊਗਾ ਵੀ ਜਿਹੜੀਆਂ ਪੰਜਾਬ ਯੂਨੀਵਰਸਿਟੀ ਤੇ ਡਿਫਰੈਂਟ ਟੈਕਨੀਕਲ ਇੰਸਟੀਟਿਊਸ਼ਨਸ ਆ ਉੱਥੇ, ਉਹਨਾਂ ਦੀ ਪਾਰਟਨਰਸ਼ਿਪ ਸਾਡੀ ਐਸ ਐਫ ਯੂ, ਕੁਆਂਟਲਨ, ਯੂ ਬੀ ਸੀ ਦੇ ਨਾਲ ਅਸੀਂ ਪਾਰਟਨਰਸ਼ਿਪ ਬਣਾਵਾਂਗੇ, ਸੋ that ਜਦੋਂ ਅਸੀਂ ਰਿਸਰਚ ਕਰਦੇ ਹਾਂ, ਅਸੀਂ ਸਾਰੀ ਇਨਫੋਰਮੇਸ਼ਨ ਉਹਨਾਂ ਨਾਲ ਸ਼ੇਅਰ ਕਰਾਂਗੇ ਤੇ ਜਿਹੜੀ ਰਿਸਰਚ ਉਹ ਕਰਦੇ ਆ, ਅਸੀਂ ਉਹਨਾਂ ਤੋਂ ਵੀ ਰਿਸੀਵ ਕਰਾਂਗੇ। So that was the first topic. Second topic C, right now Punjab ਜਦੋਂ ਉਹਨਾਂ ਦੀ ਇਲੈਕਟ੍ਰਿਸਿਟੀ ਟ੍ਰਾਂਸਮਿਸ਼ਨ ਜਾਂਦੀ ਆ ਸਾਰੇ ਸਟੇਟ ਵਿੱਚ, ਰਾਈਟ now ਉਹ ਅਠਾਰਾਂ ਪਰਸੈਂਟ ਆਪਣੀ ਪਾਵਰ ਲੂਜ਼ ਕਰਦੇ ਆ ਉਹ ਟ੍ਰਾਂਸਮਿਸ਼ਨ ਲਾਈਨਾਂ ਵਿੱਚ। ਉਹ ਟੈਕਨੋਲੋਜੀ ਸਮਝ ਲਓ ਵੀ ਆਊਟਡੇਟਡ ਟੈਕਨੋਲੋਜੀ ਯੂਜ਼ ਕਰ ਰਹੇ ਆ। ਸਾਡੀ ਜਿਹੜੀ B C hydro ਆ, ਜਿਹੜੇ ਸਾਡੇ ਘਰਾਂ ਨੂੰ ਪਾਵਰ ਪ੍ਰੋਵਾਈਡ ਕਰਦੇ ਆ, ਸਟੇਟ ਆਰਗੇਨਾਈਜੇਸ਼ਨ, ਅਸੀਂ ਲੈਸ ਦੈਨ ਦੋ ਪਰਸੈਂਟ ਲੂਜ਼ ਕਰਦੇ ਆ। ਸੋ ਅਸੀਂ ਡਿਸਕਸ਼ਨ ਕੀਤੀ ਸੀ ਵੀ ਅਸੀਂ ਸਾਡੀ ਐਕਸਪਰਟੀਜ਼ ਤੇ ਟੈਕਨੋਲੋਜੀ ਪੰਜਾਬ ਨੂੰ ਕਿੱਦਾਂ ਸਪੋਰਟ ਕਰ ਸਕਦੇ ਹਾਂ ਸੋ that ਉਹਨਾਂ ਦੀ ਐਨਰਜੀ ਐਫੀਸ਼ੀਐਂਸੀ ਜ਼ਿਆਦਾ ਇਨਕਰੀਜ਼ ਹੋ ਜਾਵੇ।
ਜੀ।
ਥਰਡ, ਸਕਿੱਲਸ ਟ੍ਰੇਨਿੰਗ, ਵੀ ਅਸੀਂ ਜਿਹੜੇ ਸਾਡੇ ਯੂਨੀਵਰਸਿਟੀਜ਼ ਆ ਤੇ ਸਾਡੀ ਐਕਸਪਰਟੀਜ਼ ਆ ਟ੍ਰੇਨ ਕਰਨ ਲਈ ਅਸੀਂ ਇੰਡੀਆ 'ਚ ਕਿੱਦਾਂ, ਪੰਜਾਬ ਵਿੱਚ ਕਿੱਦਾਂ ਅਸੀਂ ਉਹ ਐਡਵਾਂਸ ਕਰ ਸਕਦੇ ਹਾਂ। ਸੋ ਉਹ ਕਾਫੀ ਡਿਸਕਸ਼ਨ ਹੋਈ ਤੇ ਲਾਸਟਲੀ ਪੰਜਾਬ ਗਵਰਨਮੈਂਟ ਤੋਂ ਕਾਫੀ ਇੰਟਰਸਟ ਆ ਵੀ ਕੈਨੇਡੀਅਨ B C business leaders ਉੱਥੇ ਜਾ ਕੇ ਇਨਵੈਸਟਮੈਂਟਸ ਮੇਕ ਕਰਨ ਤੇ ਅਸੀਂ ਐਗਰੀ ਕੀਤਾ ਵੀ ਅਸੀਂ ਇੱਕ ਪ੍ਰੋਗਰਾਮ ਕ੍ਰੀਏਟ ਕਰਾਂਗੇ ਸੋ that ਜਿਹੜੇ ਬਿਜ਼ਨਸ ਲੀਡਰਸ ਉੱਥੇ ਇਨਵੈਸਟਮੈਂਟ ਕਰਨਾ ਚਾਹੁੰਦੇ ਆ, ਉਹਨਾਂ ਕੋਲ ਇੱਕ ਸਮਝ ਲਓ ਕੌਨਸੀਅਰਜ ਸਰਵਿਸ, ਇੱਕ ਲੋਕੇਸ਼ਨ, ਇੱਕ ਪਰਸਨ ਹੋਊਗਾ ਸੋ that ਉਹਨਾਂ ਨਾਲ ਡਿਸਕਸ਼ਨ ਕਰ ਸਕਦੇ ਤੇ ਈਜ਼ੀ ਪਾਥ ਬਣ ਸਕਦਾ ਉਹ ਇਨਵੈਸਟਮੈਂਟ ਮੇਕ ਕਰਨ ਲਈ। ਸੋ ਵੈਰੀ ਪੋਜ਼ਿਟਿਵ। ਅਸੀਂ ਦੋਨੇ ਸਾਈਡਸ ਅਸੀਂ ਐਗਰੀ ਕੀਤਾ ਵੀ ਅਸੀਂ ਜਿਹੜੇ ਨੈਕਸਟ ਸਟੈਪਸ ਆ ਐਡਵਾਂਸ ਕਰਕੇ ਤੇ ਸੋਲਿਡੀਫਾਈ ਕਰਾਂਗੇ ਸੋ that ਜਦੋਂ ਫਿਊਚਰ ਟ੍ਰਿਪ ਹੋਊਗਾ, ਅਸੀਂ ਕੰਕਰੀਟ ਮੈਜਰਸ ਜਿੱਦਾਂ ਇੰਪਲੀਮੈਂਟ ਕਰ ਸਕਦੇ ਹਾਂ।
ਜੀ ਮਿਸਟਰ ਕਾਹਲੋਂ, ਅਸਲ ਦੇ ਵਿੱਚ ਅਮਲੀ ਰੂਪ ਦੇ ਵਿੱਚ ਸਾਨੂੰ ਕਦੋਂ ਇਹ ਦੇਖਣ ਨੂੰ ਮਿਲੂਗਾ ਕਿ ਸਾਡੇ ਸੂਬੇ ਦੇ ਵਿੱਚ ਜਿਹੜਾ ਇਨਵੈਸਟਮੈਂਟਸ ਆ ਰਹੀਆਂ ਨੇ ਜਾਂ ਸਾਡੇ ਕੋਲ ਬਹੁਤ ਸਾਰੇ ਓਪਰਚੁਨਿਟੀਜ਼, ਮੌਕੇ ਹੋਣਗੇ ਕਿ ਅਸੀਂ ਭਾਰਤ ਦੇ ਵਿੱਚ ਜਾ ਕੇ ਨਿਵੇਸ਼ ਕਰ ਸਕਦੇ ਹਾਂ? ਸੋ ਕਿੰਨੀ ਕੁ ਦੇਰ ਇਸ ਨੂੰ ਲੱਗ ਸਕਦੀ ਹੈ?
ਉਹ ਦੇਖੋ, ਆਲਮੋਸਟ ਤਿੰਨ ਸਾਲ ਲਈ ਸਾਡੀ ਗਵਰਨਮੈਂਟ ਕੋਈ ਡਿਸਕਸ਼ਨ ਨਹੀਂ ਕੀਤੀ ਇੱਕ ਦੂਜੇ ਨਾਲ। ਸੋ ਮੇਨ ਸਾਡਾ ਫੋਕਸ ਸੀ ਵੀ ਉਹ ਰਿਲੇਸ਼ਨਸ਼ਿਪ ਸਟੇਟ ਲੈਵਲ।
ਲਈ, ਉਹਨਾਂ ਨਾਲ ਡਿਸਕਸ਼ਨ ਸ਼ੁਰੂ ਕਰਨ ਲਈ, ਆਪਣੇ ਬਿਜ਼ਨੈਸਸ ਨੂੰ ਉਹਨਾਂ ਨੂੰ ਡਿਸਕਸ਼ਨ ਕਰਨ ਲਈ ਵੀ ਯੈਸ, ਸਾਡੀ ਰਿਲੇਸ਼ਨਸ਼ਿਪ ਹੁਣ ਐਸਟੈਬਲਿਸ਼ ਹੋ ਰਹੀ ਹੈ, ਅਸੀਂ ਜਿਹੜਾ ਕੰਮ ਪਹਿਲਾਂ ਕਰਦੇ ਸੀ ਅਸੀਂ ਹੁਣ ਕਰ ਸਕਦੇ ਹਾਂ।
ਜੀ।
ਸੋ ਇਹ ਮੇ- ਸਾਡਾ ਮੇਨ ਫੋਕਸ ਸੀ। ਅਹ, ਮੈਂ ਮੇਨ ਫੋਕਸ ਸਾਡਾ ਸੀ ਵੀ ਉਹ ਜਿਹੜੀ ਮੇਜਰ ਇੰਡੀਅਨ ਕੰਪਨੀਆਂ ਆ ਤੇ ਉਹਨਾਂ ਨੂੰ ਇਨਵਾਈਟ ਕਰਨ ਲਈ, ਤੇ ਉਹਨਾਂ ਨੇ ਹੁਣ ਮੈਨੀ ਆਫ them ਉਹਨਾਂ ਨੇ ਕਮਿਟਮੈਂਟ ਨੇ ਕੀਤੀ ਹੈ ਵੀ yes, in the coming months ਉਹ B C ਆਉਣਗੇ, ਸਾਡੀ ਕੰਪਨੀਆਂ ਨਾਲ ਮੀਟ ਕਰਨਗੇ।
ਜੀ।
So that's a very positive step. Second, ਅਸੀਂ ਐਗਰੀਮੈਂਟ ਨੇ ਕੀਤੀ ਹੈ ਵੀ ਜਿਹੜੀ ਹਾਈਡਰੋਜਨ ਆ, ਹਾਈਡਰੋਜਨ ਐਸੈਂਸ਼ੀਅਲੀ ਜਿਹੜੀ ਹੈਵੀ ਡਿਊਟੀ ਕੀ ਵਹੀਕਲਸ ਦੇ ਨਾਲ ਜਿਹੜੀ ਨਵੀਂ ਟੈਕਨੋਲੋਜੀ ਆ ਰਹੀ ਆ, ਸਾਡੇ ਕੋਲ ਐਕਸਪਰਟੀਜ਼ ਬਹੁਤ ਆ, ਅਸੀਂ ਐਗਰੀਮੈਂਟ ਨੇ ਕੀਤੀ ਆ ਸ਼ੇਅਰ ਕਰਨ ਲਈ। ਤੇ ਥਰਡ ਵੀ ਅਸੀਂ ਫੋਲੋ ਅਪ ਕਮਿਟਮੈਂਟ ਦੇ ਨਾਲ ਅ, ਇੱਕ ਹੋਰ ਟ੍ਰਿਪ ਲਵਾਂਗੇ ਤੇ ਉਹਦੇ ਉਹ ਜਦੋਂ ਅਸੀਂ ਜਾਵਾਂਗੇ, ਆਪਣੇ ਬਿਜ਼ਨਸ ਲੀਡਰਸ ਅਸੀਂ ਆਪਣੇ ਨਾਲ ਲੈ ਕੇ ਜਾਵਾਂਗੇ। ਸੋ ਇਹ ਥ੍ਰੀ ਸਟੈਪਸ ਅਸੀਂ ਆਇਡੈਂਟੀਫਾਈ ਕੀਤੇ ਐਜ਼ ਨੈਕਸਟ ਸਟੈਪਸ।
ਜੀ, ਅ, ਤੇ ਮਿਸਟਰ ਕਾਹਲੋਂ, ਇਹ ਜ਼ਰੂਰ ਦੱਸੋ ਜੀ, ਕਿਉਂਕਿ ਅ, ਕੁਛ ਨਾ ਕੁਛ ਦੱਬੀ ਜ਼ਬਾਨ ਦੇ ਵਿੱਚ ਮੁਖਾਲਫਤ ਹੁੰਦੀ ਰਹੀ ਇਸ ਟ੍ਰਿਪ ਦੇ ਬਾਰੇ, ਭਾਰਤ ਦੀ ਫੇਰੀ ਦੇ ਬਾਰੇ। ਕਈ ਲੋਕ ਕਹਿੰਦੇ ਰਹੇ ਜੀ ਨਹੀਂ ਜਾਣਾ ਚਾਹੀਦਾ ਸੀ, ਅ, ਪਰ ਬਹੁਤ ਸਾਰਿਆਂ ਨੇ ਕਿਹਾ ਨਹੀਂ, ਇਹ ਚੰਗੀ ਓਪਰਚੁਨਿਟੀ ਹੈ। ਸੋ ਤੁਸੀਂ ਇਸ ਗੱਲ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹਨਾਂ ਲੋਕਾਂ ਲਈ ਕੀ ਜਵਾਬ ਹੈ ਜਿਹੜੇ ਆਖਦੇ ਸੀ ਵੀ ਨਹੀਂ ਜਾਣਾ ਚਾਹੀਦਾ?
ਅਮ, ਇਹ ਮੈਂ ਇਹ ਕਹਿੰਦਾ ਵੀ ਯਾਰ, ਜਿਹੜੇ ਜਿਹੜੇ ਕਹਿੰਦੇ ਵੀ ਨਹੀਂ ਜਾਣਾ ਚਾਹੁੰਦੇ, ਉਹਨਾਂ ਦਾ ਕੰਸਰਨ ਮੈਂ ਸਮਝਦਾ। You know ਮੈਂ ਅੰਡਰਸਟੈਂਡ ਕਰਦਾ ਵੀ ਪੀਪਲ ਕਿਉਂ ਐਪਰੀਹੈਂਸਿਵ ਆ, ਸੋ ਮੈਂ ਸਿੰਪਥੈਟਿਕ ਆ ਵੀ ਵੀ ਉਹ ਕਿਉਂ ਇਦਾਂ ਸੋਚਦੇ ਆ। ਪਰ ਐਜ਼ ਅ ਮਿਨਿਸਟਰ ਜਿਹੜੀ ਮੇਰੀ ਰਿਸਪੌਂਸਿਬਿਲਟੀ ਆ B C ਦੀ ਵੈਲਬੀਇੰਗ ਟੇਕ ਕੇਅਰ ਕਰਨ ਲਈ, ਤੇ ਸਾਰਾ ਵਰਲਡ ਵਿੱਚ ਰਾਈਟ now ਜਿਹੜਾ ਗਲੋਬਲ ਟ੍ਰੇਡਿੰਗ ਆਰਡਰ ਚੇਂਜ ਹੋ ਰਿਹਾ, ਤੇ ਜੇ ਅਸੀਂ ਇਹ ਰਿਲੇਸ਼ਨਸ਼ਿਪਸ ਨਹੀਂ ਬਿਲਡ ਕਰਦੇ, ਇਹ ਸਾਡੀ ਇਕਨੋਮੀ ਤੇ ਮੇਜਰ ਇੰਪੈਕਟ ਹੋਣਾ। That's why Prime Minister right now China ਚ ਆ, ਉਹਨਾਂ ਨਾਲ ਐਗਰੀਮੈਂਟ ਕਰ ਲਏ। That's why ਅਸੀਂ ਇੰਡੀਆ ਨਾਲ ਗਏ ਹਾਂ। ਤੁਸੀਂ ਜੇ ਦੇਖੋ, ਵਰਲਡ ਦੀ biggest economies U S A, China, India, Indonesia, ਤੇ ਜੇ ਅਸੀਂ ਉਹ ਰਿਲੇਸ਼ਨਸ਼ਿਪ ਨਹੀਂ ਬਿਲਡ ਕਰਦੇ, ਸਾਡੀ ਇਕਨੋਮੀ ਤੇ ਫਰਕ ਹੋਣਾ, ਸਾਡੇ ਲੋਕਲ ਜੌਬਸ ਤੇ ਵੀ ਬਹੁਤ ਇੰਪੈਕਟ ਹੋਣਾ। ਅਹ ਤੇ ਸੋ ਇਹ ਬਹੁਤ ਇੰਪੋਰਟੈਂਟ ਆ ਵੀ ਇੱਕ ਸਾਡੀ community safety is important, ਪਰ ਆਲਸੋ ਸਾਡੀ ਇਕਨੋਮਿਕ ਸਿਕਿਉਰਿਟੀ ਕਾਫੀ ਇੰਪੋਰਟੈਂਟ ਆ, ਤੇ ਸਾਨੂੰ ਐਜ਼ ਇਲੈਕਟਡ ਅਫੀਸ਼ੀਅਲ ਦੋਨੇ ਬੈਲੈਂਸ ਕਰਨੇ ਪੈਣੇ ਆ।
ਜੀ।
ਸੋ ਇਹ ਜਿਹੜੀ ਟ੍ਰੇਡ ਮਿਸ਼ਨ ਸੀ, ਇਹ ਇੰਪੋਰਟੈਂਟ ਸੀ। ਜੇ ਨਹੀਂ ਸੀ, ਜੇ ਇੰਪੋਰਟੈਂਟ ਨਹੀਂ ਆ, ਫਿਰ ਅਸੀਂ ਨਹੀਂ ਜਾਂਦੇ। ਪਰ ਅਹ, ਜਿੰਨੀ ਇਨਫੋਰਮੇਸ਼ਨ ਸਾਡੇ ਕੋਲ ਹੈਗੀ ਆ, it's very important ਵੀ ਜੇ ਅਸੀਂ ਯੂ ਐਸ ਏ ਤੋਂ ਸ਼ਿਫਟ ਕਰਨਾ ਆਪਣਾ ਟ੍ਰੇਡ, ਜਿਹੜੀ ਚੀਜ਼ਾਂ ਅਸੀਂ ਯੂ ਐਸ ਏ ਨੂੰ ਵੇਚਦੇ ਸੀ ਹੁਣ ਦੂਜੇ ਮੁਲਕਾਂ ਨੂੰ ਵੇਚਣੀਆਂ, ਸਾਨੂੰ ਉਹ ਮੁਲਕਾਂ ਨਾਲ ਜਾ ਕੇ ਗੱਲ ਕਰਨੀਆਂ ਪੈਣੀਆਂ। That's why important step ਸੀ ਤੇ ਅਸੀਂ ਕੰਟੀਨਿਊ ਟੂ ਉਹ ਰਿਲੇਸ਼ਨਸ਼ਿਪ ਬਿਲਡ ਕਰਾਂਗੇ। ਤੇ ਲਾਸਟਲੀ, ਕਾਫੀ ਲੋਕੀ ਕਹਿੰਦੇ ਵੀ central government, India central government ਨੇ ਆ ਕੀਤਾ ਤੇ ਕੰਸਰਨਸ ਆ। ਸਾਡਾ ਫੋਕਸ ਸਟੇਟ ਲੈਵਲ ਤੇ ਆ।
ਜੀ।
ਜਿਹੜੀ ਜਿਹੜੀ ਨੈਸ਼ਨਲ ਗਵਰਨਮੈਂਟ ਸਾਡੀ ਆ, ਉਹ ਸਟੇਟ ਲੈਵਲ ਦੇ ਨਾਲ, ਸੈਂਟਰਲ ਗਵਰਨਮੈਂਟ ਨਾਲ ਮੇਨ ਡਿਸਕਸ਼ਨਸ ਤੇ ਨੈਗੋਸ਼ੀਏਸ਼ਨਸ ਅਰਾਊਂਡ ਸਿਕਿਉਰਿਟੀ ਉਹਨਾਂ ਦੀ ਰਿਸਪੌਂਸਿਬਿਲਟੀ ਆ। ਸਾਡਾ ਮੇਨ ਫੋਕਸ ਹੈਗਾ state level, business to business, ਤੇ ਉੱਥੇ ਅਸੀਂ ਆਪਣੀ ਫੋਕਸ ਪਾ ਰਹੇ ਹਾਂ।
ਜੀ ਮਿਨਿਸਟਰ ਕਾਹਲੋਂ, ਤੁਸੀਂ ਬੜੀ ਸਪਸ਼ਟ ਤਰੀਕੇ ਦੇ ਨਾਲ ਤੇ ਅਸਰਦਾਰ ਢੰਗ ਦੇ ਨਾਲ ਤੁਸੀਂ ਸਵਾਲਾਂ ਦੇ ਜਵਾਬ ਦਿੱਤੇ, ਇਸ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੀ। Thank you, ਤੁਸੀਂ ਸਮਾਂ ਕੱਢਿਆ।
ਯਾ, thank you ਤੁਹਾਡਾ ਬਹੁਤ ਤੇ ਲੁੱਕ ਫੋਰਵਰਡ ਵੀ ਤੁਸੀਂ ਮੈਨੂੰ ਫਿਰ ਇਨਵਾਈਟ ਕਰੋਗੇ ਸੋ that ਮੈਂ ਜ਼ਿਆਦਾ ਇਨਫੋਰਮੇਸ਼ਨ ਸ਼ੇਅਰ ਕਰ ਸਕਾਂ।
ਐਬਸੋਲੂਟਲੀ, thank you ਜੀ।
Thank.